ਹੈ?
ਧੱਕਾ ਵੇਚ ਕੇ ਮੁੰਡਾ ਤੇ।
ਧੱਕਾ ਬਸਤੀ ਦਾ ਮੁੰਡਾ, ਨਾਮ ਯਾਦ ਹੈ ਤੋਏ?
ਨਾ, ਗਿਆਨੀ ਤੋਂ।
ਗਿਆਨੀ ਹੈ ਤੇ ਹੋਰ?
ਔਰ
ਹੋਰ ਬਤਾ।
ਹੈ?
ਹੋਰ ਬਤਾਣਾ।
ਕਿੰਨੇ ਬੰਦੇ ਸੀ ਆ?
ਉਹ ਅੱਗੇ ਤੋਂ ਬਾਰਾਂ ਤੇਰਾਂ ਬੰਦੇ।
ਬਾਰਾਂ ਤੇਰਾਂ ਜਣੇ ਆਏ ਆ? ਬਾਰਾਂ ਤੇਰਾਂ ਜਣੇ ਆਏ ਆ।
ਇਹ ਦੂਜਾ ਮੁੰਡਾ ਹੈ? ਨਹੀਂ, ਉਹਦਾ ਨਾਂ ਨਾਂ ਦਾ ਨਹੀਂ ਕਿਸੇ ਦਾ ਪਤਾ? ਨਹੀਂ, ਜਿਹੜੇ ਕੱਲ ਆਏ ਸੀ ਹਮਲਾ ਕਰਨ, ਉਹੀ ਬੰਦੇ ਆ?
ਉਹੀ ਬੰਦੇ।
ਉਹਨਾਂ ਦਾ ਕੀ ਕੀ ਨਾਮ ਹੈ?
ਉਹਨਾਂ ਪਤਾ ਨਹੀਂ, ਗਿਆਨੀ ਇੱਕ ਲਾਡੀ ਨਾਲ ਤੇ।
ਇੱਕ ਲਾਡੀ ਵੀ ਹੈ ਨਾਲ।
ਅੱਛਾ।
ਮੁੰਡਾ ਦਾ ਨਾਮ ਹੈ?
ਇੱਕ ਦਾ ਨਾਂ ਕਹਿੰਦਾ ਲਾਡੀ ਹੈ ਤੇ
ਉਹ ਮੁੰਡਾ ਦਾ ਨਾਮ ਹੈ?
ਤੇ ਸੁੱਖਾ ਵੀ ਹੈਗਾ, ਸੁੱਖਾ।
ਸੁੱਖਾ ਨਾਲ ਹੈ।
ਇਹ ਦਰਦ ਰਵਾ।
ਕੋਈ ਨਹੀਂ, ਕੋਈ ਨਹੀਂ, ਬਸ ਪਹੁੰਚਣ ਵਾਲੇ ਆ।
ਕੱਲ ਮਿਤੀ ਇੱਕੀ ਦਸ ਪੱਚੀ ਦੀ ਸ਼ਾਮ ਨੂੰ ਲਲਿਤ ਕੁਮਾਰ ਅਤੇ ਨਰੇਸ਼ ਕੁਮਾਰ ਵੱਲੋਂ ਦੀਵਾਲੀ ਦੇ ਫੈਸਟੀਵਲ ਸੰਬੰਧੀ ਲਗਾਈ ਗਈ ਸਟਾਲ ਤੇ ਸੁਖਮਨ ਗਿੱਲ ਉਰਫ ਸੁੱਖਾ ਅਤੇ ਲਾਡੀ ਨਿਹੰਗ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਨਰੇਸ਼ ਕੁਮਾਰ ਜ਼ਖਮੀ ਹੋ ਗਿਆ ਸੀ। ਉੱਥੇ ਐਮਐਲਆਰ ਮੌਸੂਲ ਹੋਣ ਤੇ ਤਫਤੀਸ਼ੀ ਅਫਸਰ ਵੱਲੋਂ ਮੌਕਾ ਪਰ ਜਾ ਕੇ ਉਹਦੇ ਬਿਆਨ ਮੁਤਾਬਕ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਭਾਲ ਜਾਰੀ ਹੈ। ਇਸ ਸੰਬੰਧੀ ਇਹ ਵੀ ਗੱਲ ਹੈ ਕਿ ਪਰਸੋਂ ਵੀ ਇਹਨਾਂ ਦੀ ਆਪਸੀ ਤਕਰਾਰਬਾਜ਼ੀ ਹੋਈ ਸੀ, ਜਿਸ ਸੰਬੰਧੋਂ ਲਲਿਤ ਕੁਮਾਰ ਨੇ ਥਾਣਾ ਵਿਖੇ ਦਰਖਾਸਤ ਲਿਖਾਈ ਸੀ। ਪੜਤਾਲੀ ਅਫਸਰ ਵੱਲੋਂ ਮੌਕਾ ਪਰ ਜਾ ਕੇ ਪੜਤਾਲ ਕੀਤੀ ਗਈ ਅਤੇ ਉੱਤਰਵਾਦੀਆਂ ਸੁੱਖਾ ਉਰਫ ਸੁਖਮਨ ਗਿੱਲ ਅਤੇ ਲਾਡੀ ਨਿਹੰਗ ਦੇ ਘਰ ਵੀ ਪੜਤਾਲ ਲਈ ਪਹੁੰਚ ਕੇ ਪਤਾ ਅ, ਲੱਗਾ ਵੀ ਉਹ ਕਾਫੀ ਚਿਰ ਤੋਂ ਘਰ ਨਹੀਂ ਆ ਰਹੇ, ਪਹਿਲਾਂ ਵੀ ਕਦੇ-ਕਦੇ ਘਰ ਆਉਂਦੇ ਹੈ ਤੇ ਦੋਸ਼ੀਆਂ ਦੀ ਹੁਣ ਭਾਲ ਜਾਰੀ ਹੈ, ਜਲਦੀ ਹੀ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕੀ ਗੱਲ ਹੋਈ ਹੈ ਸਾਰੀ, ਦੱਸੋ।
ਸਾਰੀ ਗੱਲ ਜੀ, ਕੱਲ ਇਹੀ ਥੋੜੇ ਪਟਾਕੇ ਲਾਏ ਸੀ, ਅੱਡਾ ਲਾਏ ਸੀ ਆਪਦਾ ਉਹ ਆਪਣੇ ਬਠਿੰਡਾ ਰੋਡ, ਬਠਿੰਡਾ ਰੋਡ ਤੇ ਆਪਣੇ ਸੈਂਟਰਲ ਬੈਂਕ ਦੇ ਸਾਹਮਣੇ ਜੀ। ਤੇ ਨਹੀਂ, ਕੱਲ ਨਹੀਂ, ਪੰਜ ਸੱਤ ਬੰਦੇ ਸ਼ਰਾਲੂ ਜੀ ਆਏ ਮੁੰਡੇ ਜੀ, ਸਾਡੇ ਹੱਥ ਬਈ ਹੋ ਗਏ ਸੀ। ਉਹ ਮੌਕੇ ਤੇ ਪੰਜ ਸੱਤ ਬੰਦੇ ਹੋਰ ਜਾਣਾ ਛੁਡਾਤਾ ਉਹਨਾਂ ਨੇ। ਤੇ ਕੱਲ ਜਾ ਕੇ ਮੈਂ ਐਮ ਦੂਜੇ ਥਾਣੇ ਰਿਪੋਰਟ ਕਰਾਈ ਸੀ ਕਿ ਮੁੰਸ਼ੀ ਸਾਹਿਬ ਕੋਲ ਜਾ ਕੇ, ਤੇ ਸਾਰੇ ਐਂ ਚੱਕਰ ਜੀ, ਸਾਡੇ ਗੱਲੇ 'ਚ ਪੈਸੇ ਖੋਹ ਕੇ ਲੈ ਗਏ ਦਸ ਹਜ਼ਾਰ ਰੁਪਏ, ਨਾਲੇ ਸੱਟਾਂ ਮਾਰ ਮਾਰਨ ਲੱਗੇ ਸੀ, ਬਚ ਗਏ ਤੁਸੀਂ। ਤੇ ਉਸ ਤੋਂ ਬਾਅਦ ਹੀ ਅੱਜ ਸੁਬਾਹ ਫਿਰ ਲਾਏ ਥੋੜੇ ਮੋਟੇ ਪਟਾਕੇ ਲਾਏ ਸੀਗੇ ਜੀ ਅਸੀਂ ਦੁਕਾਨ ਤੇ ਹੀ। ਤੇ ਅੱਜ ਆਈ ਜੀ, ਸਾਹਮਣੇ ਸਾਡਾ ਕਸਟਮਰ ਖੜੇ ਸੀਗੇ, ਉਹਨਾਂ ਨੇ ਆ ਕੇ ਸਾਡੇ ਸਿੱਧਾ ਫਾਇਰ ਹੀ ਮਾਰਿਆ ਗਈ। ਪੰਜ ਸੱਤ ਮੁੰਡੇ ਸੀਗੇ, ਇੱਕ ਸੀਗਾ ਛੀਨਾ, ਇੱਕ ਸੀਗਾ ਸੁੱਖਾ, ਇੱਕ ਸੀਗਾ ਲਾਡੀ ਨਿਹੰਗ, ਜੋ ਕਿ ਨਾਈਆਂ ਯੂਨੀਵਰਸਿਟੀ ਵਿੱਚ ਰਹਿੰਦਾ ਸੀ, ਤੇ ਸੁੱਖਾ ਰਹਿੰਦਾ ਮੋਗਾ ਰੋਡ ਕਟਾਰੀਆ ਹਸਪਤਾਲ ਦੇ ਬੈਕ ਸਾਈਡ ਤੇ, ਤੇ ਇੱਕ ਰਹਿੰਦਾ ਡੇਰਿਆਂ ਦੇ ਮੁੰਡੇ ਉੱਥੇ ਜਿੱਥੇ ਡੇਰਾ ਹੀ ਪੈਲਸ ਦੇ ਬੈਕ ਸਾਈਡ, ਸਾਰੇ ਉੱਥੇ ਹੀ ਪੈਂਦੇ ਸਾਰੇ।
ਕਾਰਨ ਕੀ ਹੈ? ਕੋਈ ਪੁਰਾਣੀ ਰੰਜਿਸ਼?
ਸਰ, ਕੋਈ ਰੰਜਿਸ਼ ਨਹੀਂ ਇਹਨਾਂ ਨਾਲ ਸਾਡੀ ਕਿਸੇ ਨਾਲ ਹੀ। ਸਾਡੇ ਤਾਂ ਆਪਦੀ ਦੁਕਾਨਾਂ ਤੇ ਇਸੇ ਨਾਲ ਕੰਮ ਮੇਰਾ।
ਕੱਲ ਵੀ ਜੋ ਲੜਾਈ ਹੋਈ, ਉਦੋਂ ਕੀ ਗੱਲ ਸੀ?
ਸਰ, ਉਦੋਂ ਵੀ ਇੱਕਦਮ ਆ ਕੇ ਕਹਿੰਦਾ, ਉਹ ਬੈਠਾ ਮੁੰਡਾ ਟੋਪੀ ਵਾਲੇ, ਇਹਦੇ ਮਾਰਨੇ ਆ ਕਹਿੰਦੇ ਜੀ। ਚਲੋ ਅਸੀਂ ਉੱਥੇ ਮੌਕੇ ਤੇ, ਚਲੋ ਸਾਡੇ ਨਾਲ ਦੇ ਬੰਦੇ ਆ ਗਏ, ਸਾਨੂੰ ਛੁਡਾ ਕੇ ਲੈ ਗਏ ਉੱਥੋਂ।
ਕਿਹੜੇ ਮੁੰਡੇ ਦੇ ਵਿੱਚ ਇੱਕ, ਉਹਦਾ ਕੀ ਨਾਮ ਹੈ?
ਉਹਦਾ ਉਹ ਮੇਰਾ ਭਰਾ ਹੀ ਹੈ, ਚਾਚੇ ਦਾ ਮੁੰਡਾ ਸਗਾ ਮੇਰਾ ਭਰਾ ਹੀ ਆ। ਉਹਦਾ ਫਾਇਰ ਵੱਜਿਆ ਉਹਦੇ।
ਕਿੱਥੇ ਵੱਜਿਆ?
ਉਹਦੇ ਇੱਥੇ ਸਾਈਡ ਤੇ ਵੱਜਿਆ ਜੀ, ਢਿੱਡ ਦੇ ਆਰ ਪਾਰ ਨਿਕਲ ਗਏ ਤੇ ਬਾਹਰ ਤੱਕ।
ਚਲਾਈਆਂ ਉਹਨੇ?
ਉਹਨਾਂ ਨੇ ਤਿੰਨ ਗੋਲੀਆਂ ਚਲਾਈਆਂ ਸੀ ਕਿ ਪਹਿਲਾਂ ਸਾਡੇ ਸ਼ੋਰ ਤੇ ਚਲਾਈ ਸੀ ਵੱਡੇ ਛੋਟੇ ਮੁੰਡੇ ਤੇ ਭਰਾ ਦੇ ਮੇਰੇ ਤੇ ਤੇ ਚਲੋ ਉਹਨੂੰ ਬਚਾ ਕੇ ਮੈਂ ਲੈ ਗਿਆ ਕਿਵੇਂ ਕਰਕੇ, ਉਹ ਸਾਡੇ ਮਗਰ ਲੱਗੇ। ਇਹ ਚਲੋ ਉੱਥੇ ਭੱਜਣ ਲੱਗਾ, ਇਹ ਵੱਜੀ ਇੱਕ, ਚਲੋ ਉੱਥੇ ਡਿੱਗ ਗਿਆ ਇਹ।
ਹੁਣ ਕੀ ਹਾਲਾਤ ਆ ਉਹਦੇ ਤੇ ਕਿੱਥੇ ਲੈ ਕੇ ਆਂਦਾ?
ਉਹਨੂੰ ਫਰੀਦਕੋਟ ਮੈਡੀਕਲ ਮੈਡੀਕਲ ਚ ਲੈ ਕੇ ਆਏ ਆ ਸੀ ਤੇ ਕਾਰਵਾਈ ਕਰਦੇ ਹਾਂ ਅਸੀਂ। ਕੱਲ ਇੱਕ ਰਿਪੋਰਟ ਪਹਿਲਾਂ ਵੀ ਦਿੱਤੀ ਸੀ ਇਹਨਾਂ ਸਰ, ਉਹਦਾ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੇ। ਇੱਕ ਕੱਲ ਦੇ ਕੇ ਆਏ ਸੀ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੇ ਇਹਨਾਂ ਨੇ।
ਕੀ ਮਤਲਬ ਪਹਿਲਾਂ ਵੀ ਲੜਾਈ ਸੀ?
ਹਾਂ, ਪਹਿਲਾਂ ਵੀ ਲੜੇ ਸੀ। ਸਰਪੰਚ ਤੋਂ ਰਾਜੀਨਾਮਾ ਕੀਤਾ ਸੀਗਾ, ਉਦੋਂ ਵੀ ਨਹੀਂ ਗੱਲ ਸਾਡੀ ਸੁਣੀ ਕਿਸੇ ਨੇ, ਸਰਕਾਰ ਨੇ ਸਰਕਾਰ ਨੇ ਨਹੀਂ ਸੁਣੀ, ਨਾ ਕਿਸੇ ਪੁਲਿਸ ਨੇ, ਕਿਸੇ ਨੇ ਸੁਣੀ ਸਾਡੀ ਗੱਲ। ਕੱਲ ਵੀ ਮੈਂ ਦੇ ਕੇ ਦਰਖਾਸਤ ਸੀ ਸਰ, ਕੱਲ ਵੀ ਕਿਸੇ ਨੇ ਨਹੀਂ ਸੁਣੀ ਮੁੰਸ਼ੀ ਸਾਹਿਬ ਕੋਲ ਜਾ ਕੇ।